ਅਸੀਂ ਇਸ ਸਮੇਂ ਮੌਜੂਦ ਹਾਂ ਹੁਸੈਨੀ ਵਾਲਾ ਬਾਰਡਰ ਤੇ, ਜਿੱਥੇ ਹੜ੍ਹਾਂ ਦੀ ਮਾਰ ਕਰਕੇ ਇੱਥੇ ਜਿਹੜੇ ਲੋਕ ਆਪਣੇ ਘਰ ਛੱਡ ਕੇ, ਆਪਣੇ ਪਿੰਡ ਛੱਡ ਕੇ ਜਿਹੜੇ ਉਹ ਇੱਥੇ ਆ ਕੇ ਸੜਕਾਂ ਦੇ ਕੰਢੇ ਤੇ ਬੈਠੇ ਹੋਏ ਆ। ਤੁਸੀਂ ਵੇਖ ਸਕਦੇ ਜੇ ਪਿੱਛੇ ਇਹਨਾਂ ਦੇ ਇੱਧਰ ਪਸ਼ੂ ਵੀ ਬੱਝੇ ਹੋਏ ਆ। ਇੱਥੇ ਹੀ ਇਹਨਾਂ ਨੇ ਤੰਬੂ ਲਾ ਕੇ ਤੇ ਇੱਥੇ ਹੀ ਬੈਠੇ ਹੋਏ ਆ ਤੇ ਤਰਪਾਲਾਂ ਪਾ ਕੇ ਤੇ ਆਪਣਾ ਗੁਜ਼ਾਰਾ ਕਰਦੇ ਪਏ ਆ। ਇਸ ਸਮੇਂ ਘਰ ਜਿਹੜੇ ਆ ਉਹ ਪੂਰੀ ਤਰ੍ਹਾਂ ਨਾਲ ਪਾਣੀ ਨਾਲ ਘਿਰ ਚੁੱਕੇ ਆ। ਬਾਕੀ ਜਾਣਕਾਰੀ ਆਪਾਂ ਇਹਨਾਂ ਕੋਲੋਂ ਲੈਂਦੇ ਆ। ਹਾਂਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਵੀ ਇਹ ਵੀਰ ਸਾਰੇ ਕਾਲੂ ਵਾਲੇ ਚੋਂ ਆਏ ਨੇ ਤੇ ਵੀ ਮੈਂ ਵੀ ਇਹਨਾਂ ਦੇ ਨਾਲ ਹੀ ਆ।
ਜੀ।
ਠੀਕ ਹੈ, ਤੇ ਇਹਨਾਂ ਦਾ ਮੰਨ ਲਓ ਜੋ ਵੀ ਸਾਰਾ ਵੀ ਮੰਨ ਲਓ ਜੋ ਫਸਲ ਫੁਸਲ, ਘਰ ਬਾਰ ਸਾਰਾ ਰੁੜ੍ਹ ਰੜ੍ਹ ਕੇ ਇੱਥੇ ਆ ਗਏ ਨੇ। ਚਲ ਵਿਚਾਰੇ ਬਚ ਬਚਾ ਕੇ ਮੱਝੀਂ ਮੁੱਝੀਂ ਲੈ ਕੇ ਇੱਥੇ ਡੰਗਰ ਆ ਗਏ ਨੇ। ਜੀ। ਇਹਦਾ ਇਹ ਤਾਂ ਨਹੀਂ ਮਤਲਬ ਵੀ ਆਪਾਂ ਨੂੰ ਕੋਈ ਪੁੱਛੇ ਦੱਸੇ ਨਾ ਤੇ ਵਿਚਾਰੇ ਐਂ ਤਰਲਿਆਂ ਨਾਲ ਹੱਥ ਮਾਰਦੇ ਰਵਣ ਵੀ ਜੀ ਸਾਨੂੰ ਮਤਲਬ ਦੇ ਕੇ ਜਾਓ ਜੀ, ਸਾਨੂੰ ਮਤਲਬ ਮੰਤਰੀ ਗੱਲ ਸਾਡੀ ਸੁਣਨ ਜੀ, ਸਾਡੇ ਇੱਥੇ ਕੋਈ ਰਾਸ਼ਨ ਪੱਤਾ ਪਹੁੰਚਾਉਣ, ਪਰ ਨਹੀਂ, ਇੱਥੇ ਕੋਈ ਖਲੋਂਦਾ ਹੀ ਨਹੀਂ ਹੈ। ਮਜ਼ਾਕ ਬਣਾ ਕੇ ਤਾਂ ਲੰਘ ਜਾਂਦੇ ਨੇ।
ਇਹਨਾਂ ਨੂੰ ਰੋਸ ਹੈ ਇਸ ਗੱਲ ਦਾ ਕਿ ਇੱਥੇ ਕੋਈ ਵੀ ਅੱਗੇ ਇਹਨਾਂ ਕੋਲ ਖਲੋਂਦਾ ਹੀ ਨਹੀਂ ਆ। ਸੜਕ ਦੇ ਉੱਤੇ ਬੈਠੇ ਹੋਏ ਆ, ਸਪਸ਼ਟ ਦਿਸਦੇ ਸਾਰੇ ਜਿਹੜੇ ਹੈਗੇ ਆ, ਪਰ ਇੱਥੇ ਜਿਹੜੀ ਆ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਮਦਦ ਆ, ਖਾਸ ਤੌਰ ਤੇ ਜਿਹੜੀ ਸਰਕਾਰੀ ਮਦਦ, ਉਹ ਤਾਂ ਬਿਲਕੁਲ ਹੀ ਨਹੀਂ ਪਹੁੰਚਾਈ ਜਾਂਦੀ ਪਈ ਤੇ ਬਾਕੀ ਜਿਹੜਾ ਹੈਗਾ ਉਹ ਵੀ ਇੱਥੇ ਘੱਟ ਆ। ਕਾਲੂਕੇ ਜਿਹੜਾ ਪਿੰਡ ਆ, ਉੱਥੇ ਕੋਈ ਟਾਵਾਂ ਟਾਵਾਂ ਰਹਿ ਗਿਆ, ਬਾਕੀ ਸਾਰੇ ਲੋਕ ਉਸ ਪਿੰਡ ਦੇ ਉੱਥੋਂ ਉੱਠ ਕੇ ਤੇ ਆ ਚੁੱਕੇ ਆ। ਕੋਈ ਦੁੱਲਚੀ ਕੇ ਬੰਨ੍ਹ ਤੇ ਆ। ਅਸੀਂ ਇਸ ਸਮੇਂ ਫਿਰੋਜ਼ਪੁਰ ਏਰੀਏ ਵਿੱਚ ਆ। ਦੁੱਲਚੀ ਕੇ ਬੰਨ੍ਹ ਵੀ ਇੱਥੋਂ ਕੁਛ ਜਿਹੜਾ ਕਿਲੋਮੀਟਰ ਅੱਗੇ ਆ। ਕੁਛ ਜਣੇ ਉੱਥੇ ਜਾ ਚੁੱਕੇ ਆ, ਕੁਛ ਜਣੇ ਇੱਥੇ ਬੈਠੇ, ਇੱਦਾਂ ਸਾਰੇ ਵੰਡੇ ਗਏ ਆ। ਤੇ ਘਰ ਇਹਨਾਂ ਦੇ, ਕਈਆਂ ਦੇ ਘਰ ਜਿਹੜੇ ਆ, ਕਹਿੰਦੇ ਕਿ ਸਾਰਾ ਸਾਰਾ ਘਰ ਹੀ ਢਹਿ ਚੁੱਕਾ ਵਾ, ਕਿਸੇ ਦਾ ਇੱਕ ਕਮਰਾ ਬਚਿਆ, ਕਿਸੇ ਦਾ ਉਹ ਵੀ ਨਹੀਂ ਬਚਿਆ। ਇੰਨੇ ਬੁਰੇ ਹਾਲਾਤ ਆ ਇਸ ਸਮੇਂ ਲੋਕਾਂ ਦੇ। ਇਹਨਾਂ ਦਾ ਕਹਿਣਾ ਵਾ ਕਿ ਜਿਨ੍ਹਾਂ ਨੂੰ ਅਸੀਂ ਰੋਕਦੇ, ਕੋਈ ਵੀ ਨਹੀਂ ਰੋਕਦਾ ਇੱਥੇ, ਕਿ ਇਹਨਾਂ ਤੋਂ ਅੱਗੇ ਉਵੇਂ ਹੀ ਲੰਘ ਜਾਂਦੇ ਆ ਤੇ ਇਹਨਾਂ ਕੋਲ ਆਪਣੀਆਂ ਮੱਝਾਂ ਵਾਸਤੇ ਚਾਰਾ ਵੀ ਨਹੀਂ ਆ ਤੇ ਖਾਣ ਨੂੰ ਇਹਨਾਂ ਕੋਲ ਰਾਸ਼ਨ ਨਹੀਂ ਆ। ਅਸੀਂ ਸੰਗਤ ਅੱਗੇ ਅਪੀਲ ਕਰਦੇ ਆ ਕਿ ਇਹਨਾਂ ਕੋਲ ਅੱਪੜਿਆ ਜਾਵੇ, ਠੀਕ ਹੈ ਨਾ? ਉੱਥੇ ਘਰਾਂ ਦੇ ਘਰ ਭਰ ਚੁੱਕੇ ਆ ਤੇ ਪਰ ਜਿੱਥੇ ਲੋੜ ਆ ਉੱਥੇ ਸੇਵਾ ਨਹੀਂ ਅੱਪੜਦੀ ਪਈ। ਇਸ ਗੱਲ ਤੇ ਧਿਆਨ ਦਈਏ ਆਪਾਂ ਸਾਰੇ। ਜਿਹੜੇ ਲੋਕ ਸਾਡੇ ਇਸ ਸਮੇਂ ਬੜੀ ਵੱਡੀ ਮੁਸੀਬਤ ਵਿੱਚ ਆ, ਬੜੀ ਵੱਡੀ ਤੰਗੀ ਵਿੱਚ ਆ, ਤਾਂ ਉਹਨਾਂ ਨੂੰ ਆਪਾਂ ਹਰ ਇੱਕ ਤੱਕ ਜਿਹੜੀ ਆ ਉਹ ਸੇਵਾ, ਜਿਹੜੀ ਜੋ ਉਹਨਾਂ ਦੀਆਂ ਜ਼ਰੂਰਤ ਦੀਆਂ ਲੋੜਾਂ ਵਾ, ਉਹ ਹਰ ਇੱਕ ਤੱਕ ਪੂਰੀਆਂ ਕਰੀਏ ਉਹਨਾਂ ਦੀਆਂ, ਹਰ ਇੱਕ ਤੱਕ ਜਿਹੜੀ ਚੀਜ਼ ਆ ਉਹ ਪਹੁੰਚਾਈਏ ਆਪਾਂ।